ਮਿੱਤਰੋ, ਆ ਬਾਈ ਨਾ ਵੀਜ਼ੇ ਲਵਾਉਂਦਾ ਹੈਗਾ, ਬੰਦਿਆਂ ਦੇ ਨਹੀਂ ਲਵਾਉਂਦਾ, ਲਵਾਉਂਦਾ Furniture ਦੇ। ਹਾਂਜੀ ਬਾਈ, ਅੱਜ ਆਪਣੇ Furniture ਦਾ ਵੀਜ਼ਾ ਕਿੱਥੋਂ ਦਾ ਲੱਗਿਆ ਹੋਇਆ?
ਹਾਂ ਬਾਈ, ਅੱਜ ਆਪਣਾ Furniture ਚੱਲੇਗਾ ਆਸਟ੍ਰੇਲੀਆ ਦੇ ਸ਼ਹਿਰ ਸਿਡਨੀ ਦੇ ਵਿੱਚ। ਸਿਡਨੀ ਦਾ ਵੀਜ਼ਾ ਲੱਗਿਆ ਬਾਈ Furniture.
ਅੱਛਾ ਵੀ ਹਾਂ, ਸਿਡਨੀ ਦਾ Visa ਲੱਗਿਆ।
ਹਾਂ
ਤੇ ਕੀ ਕੀ Furniture ਆ ਬਾਈ ਆਪਾਂ ਭੇਜ ਰਹੇ ਹਾਂ ਅੱਜ?
ਬਾਈ, ਸਾਰਾ ਕੁਝ ਇਹ ਚ ਬੈੱਡ, ਸੋਫੇ, ਡਾਈਨਿੰਗ, ਅਲਮਾਰੀਆਂ, ਸਾਰਾ ਕੁਝ ਹੀ ਜਾ ਰਿਹਾ।
ਅੱਛਾ
ਮਤਲਬ ਕਸਟਮਾਈਜ਼ Furniture, ਇੱਕ ਟੋਟਲ ਘਰ ਦਾ ਪੂਰਾ ਹੀ ਸਮਾਨ ਹੈ।
ਅੱਛਾ, ਪੂਰਾ ਸਮਾਨ ਆ ਗਿਆ Furniture.
ਪੂਰਾ ਸਮਾਨ ਹੈ, ਜਿਵੇਂ ਇੱਕ ਘਰ ਦੇ ਵਿੱਚ ਚਾਰ ਬੈੱਡ ਹੋ ਗਏ, ਦੋ ਜਾਂ ਤਿੰਨ ਸੋਫੇ, ਡਾਈਨਿੰਗ ਆਊਟਡੋਰ ਦੇ ਲਈ, ਟੋਟਲੀ ਸਮਾਨ ਇਹਦੇ ਵਿੱਚ ਜਾ ਰਿਹਾ ਹੈਗਾ।
ਠੀਕ ਹੈ ਜੀ।
ਹਾਂਜੀ
ਤੇ ਵੀਰੇ, ਜੇ ਆਪਾਂ ਗੱਲ ਕਰੀਏ ਵੀ ਉਧਰਲੇ ਵਿਦੇਸ਼ਾਂ ਦੇ ਵਿੱਚ ਬੈਠਾ ਅਗਲਾ ਕਾਹਦੇ ਵਾਸਤੇ ਮੰਗਵਾਉਂਦਾ, ਕਿਉਂ ਉਹਨੂੰ ਵੀ ਉਧਰੋਂ ਨਹੀਂ ਖਰੀਦ ਸਕਦਾ ਉਹ?
ਹਾਂਜੀ ਬਈ, ਖਰੀਦ ਸਕਦੇ ਨੇ, ਉੱਧਰੋਂ ਖਰੀਦ ਸਕਦੇ ਨੇ, ਪਰ ਉੱਧਰ ਕੀ ਹੁੰਦਾ ਗਾ, ਇੱਕ ਤਾਂ ਅਗਲੇ ਨੂੰ ਕਸਟਮਾਈਜ਼ Furniture ਨਹੀਂ ਮਿਲਦਾ।
ਠੀਕ ਹੈ ਜੀ।
ਮਤਲਬ ਜੇ ਅਗਲਾ ਕਹੇ ਵੀ ਮੈਂ ਬੈੱਡ ਤੇ, ਅਗਲੇ ਨੂੰ ਬੈੱਡ ਪਸੰਦ ਆ ਗਿਆ ਫੋਟੋ ਦੇਖ ਕੇ, ਨੈੱਟ ਤੋਂ ਡਿਜ਼ਾਈਨ ਪਸੰਦ ਆ ਗਿਆ, ਤੇ ਅਗਲਾ ਜੇ ਉਹ ਲੱਭੇ ਤਾਂ ਅਗਲੇ ਨੂੰ ਮਿਲਦਾ ਨਹੀਂ।
ਹਾਂ ਜੀ।
ਜੇ ਅਗਲਾ ਬਣਵਾਉਣਾ ਚਾਹੇ ਤਾਂ ਉਹ ਬਣਦਾ ਨਹੀਂ, ਜੇ ਬਣੂ ਤਾਂ 13ਵੇਂ ਰੇਟ ਦੇ ਵਿੱਚ ਬਣੂਗਾ, ਕਿਉਂਕਿ ਉੱਧਰ ਲੇਬਰਾਂ ਬਹੁਤ ਜ਼ਿਆਦਾ ਮਹਿੰਗੀਆਂ ਨੇ, ਆਪਾਂ ਨੂੰ ਸਾਰੀ ਗੱਲ ਦਾ ਪਤਾ ਹੀ ਹੈ, ਤੇ ਉੱਧਰ ਰਾਅ ਮਟੀਰੀਅਲ ਵੀ ਮਹਿੰਗਾ ਗਾ।
ਨਹੀਂ ਹੈ।
ਕਿਉਂਕਿ ਜਿਵੇਂ ਆਸਟ੍ਰੇਲੀਆ ਆਪਾਂ ਲਾ ਲਈਏ, ਨਿਊਜ਼ੀਲੈਂਡ ਲਾ ਲਈਏ, ਉਹ ਇੱਕ ਤਰ੍ਹਾਂ ਦੇ ਟਾਪੂ ਹੋ ਗਏ ਕਿ ਮਤਲਬ ਉਹ ਸਾਰਾ ਇੱਕ ਸਮੁੰਦਰ ਦੇ ਨਾਲ ਘਿਰਿਆ ਹੋਇਆ ਹੈਗਾ।
ਠੀਕ ਹੈ। ਕਿਰਿਆ ਹੋਇਆ।
ਉਹ ਤੋਂ ਸਾਰੀ ਚੀਜ਼ ਇੰਪੋਰਟ ਹੀ ਹੋਣੀ ਹੈ। ਜੋ ਸਾਰੀ ਚੀਜ਼ ਇੰਪੋਰਟ ਹੋਣੀ ਹੈ, ਇੱਕ ਤਰ੍ਹਾਂ ਦੀ ਐ ਲੇਬਰ ਵੀ ਇੰਪੋਰਟ ਹੋਣੀ ਹੈ, ਉੱਥੇ ਰਾਅ ਮਟੀਰੀਅਲ ਵੀ ਇੰਪੋਰਟ ਹੋਣਾ ਗਾ, ਤੇ ਆਪਾਂ ਉੱਥੇ ਮਨ ਚਾਹੀ ਚੀਜ਼ ਬਣਵਾਉਣੀ ਹੈ ਤਾਂ ਉਹ ਕਿਵੇਂ ਆਪਣੇ ਬਜਟ ਦੇ ਵਿੱਚ ਪੈ ਜੂਗੀ?
ਹਾਂ।
ਠੀਕ ਹੈ ਨਾ ਗੱਲ?
ਠੀਕ ਹੈ ਜੀ।
ਜੇ ਆਪਾਂ ਕਸਟਮਾਈਜ਼ Furniture ਬਣਵਾਉਣਾ ਗਾ, ਆਪਾਂ ਘੱਟ ਪੈਸਿਆਂ ਦੇ ਵਿੱਚ ਬਣਵਾਉਣਾ ਗਾ, ਤਾਂ ਤੁਹਾਨੂੰ ਇੰਡੀਆ ਦੇ ਵਿੱਚ BARNALAWOODS ਨੂੰ ਕੰਟੈਕਟ ਕਹਿਣ ਦਾ ਭਾਵ ਕਰਨਾ ਹੀ ਪਊਗਾ।
ਠੀਕ। ਤੇ ਇੱਕ ਚਾਈਨਾ ਮੇਡ ਸਮਾਨ ਵੀ ਬਹੁਤ ਆਉਂਦਾ ਗਾ, ਤੇ ਇਹ ਚਾਈਨਾ ਮੇਡ Furniture ਦਾ ਤੇ ਇੰਡੀਆ ਮੇਡ Furniture ਦਾ ਕਿੰਨਾ ਕੁ ਡਿਫਰੈਂਸ ਹੋ ਜਾਂਦਾ?
ਹਾਂ ਬਈ, ਚਾਈਨਾ ਮੇਡ Furniture ਹਰ ਇੱਕ ਕੰਟਰੀ ਦੇ ਵਿੱਚ ਕਿਉਂ ਵਿਕਦਾ, ਮੈਂ ਤੁਹਾਨੂੰ ਦੱਸ ਦਾਂਗਾ। ਮੰਨ ਲਓ ਆਹ 40 ਫੁੱਟ ਦਾ ਕੰਟੇਨਰ ਖੜਾ ਹੈਗਾ।
ਠੀਕ ਹੈ ਜੀ।
ਇਹ 40 ਫੁੱਟ ਦੇ ਕੰਟੇਨਰ ਦੇ ਵਿੱਚ ਤੁਸੀਂ ਐ ਮੰਨ ਕੇ ਚਲੋ 8 ਕੁ ਬੈੱਡ ਪੈਣਗੇ, 6 ਕੁ ਸੋਫੇ ਪੈਣਗੇ, 2 ਕੁ ਡਾਈਨਿੰਗ ਪੈਣਗੇ, ਬਾਕੀ ਹੋਰ ਥੋੜ੍ਹੀਆਂ ਬਹੁਤੀਆਂ ਚੀਜ਼ਾਂ ਪੈਣ, ਮੈਂ ਦੋ ਘਰਾਂ ਦੇ ਸਮਾਨ ਪੈ ਜੂ 40 ਫੁੱਟ ਦੇ ਕੰਟੇਨਰ ਦੇ ਵਿੱਚ।
ਅੱਛਾ ਜੀ। ਇਹ ਸਹੀ ਹੈ। ਅੱਛਾ।
ਉੱਥੇ ਜੇ 40 ਫੁੱਟ ਦਾ ਕੰਟੇਨਰ ਹੋਵੇ ਚਾਈਨਾ ਦਾ, ਉੱਥੇ ਬਾਹਰਲੇ ਦੇਸ਼ਾਂ ਦੇ ਵਿੱਚ ਬੈੱਡ ਕਿਉਂ ਚੱਲਦੇ ਨੇ ਫੋਲਡੇਬਲ?
ਅੱਛਾ। ਹਾਂ।
ਕਿ ਮਤਲਬ ਸਾਰੇ ਬਕਸੇ ਵਾਲੇ ਬੈੱਡ ਨਹੀਂ ਹੁੰਦੇ, ਬੈੱਡ ਦੀ ਬੈਕ ਅਲੱਗ ਹੁੰਦੀ, ਇੱਕ ਛੋਟੇ ਜਿਹੇ ਡੱਬੇ ਦੇ ਵਿੱਚ ਬੈੱਡ ਸਾਰਾ ਪੈਕ ਹੋਇਆ ਹੋਇਆ ਹੁੰਦਾ।
ਠੀਕ ਹੈ ਜੀ।
ਆਪਣੇ ਤਾਂ ਮੰਨ ਲਓ ਬੈੱਡ ਆਏ ਨੇ, ਜੇ ਆਪਾਂ ਸਾਰੇ ਬੈੱਡਾਂ ਦੀ ਗੱਲ ਕਰੀਏ, 40 ਫੁੱਟ ਦੇ ਵਿੱਚ ਆਉਣਗੇ 20 ਬੈੱਡ, ਪਤਾ ਨਹੀਂ 30 ਬੈੱਡ। ਉਹਨਾਂ ਦੇ ਪਤਾ ਨਹੀਂ ਕਿੰਨੇ ਸੌਆਂ ਦੇ ਵਿੱਚ ਬੈੱਡ ਆਣਗੇ, 500-700 ਹਜ਼ਾਰ ਬੈੱਡ ਆ ਜੂ ਇੱਕ ਇੱਕ ਕੰਟੇਨਰ ਦੇ ਵਿੱਚ। ਕੰਟੇਨਰ ਦੀ ਕੋਸਟ ਉਹਨਾਂ ਨੇ ਵੀ ਉਹੀ ਪੇ ਕਰਨੀ, ਆਪਾਂ ਨੇ ਵੀ ਉਹੀ ਪੇ ਕਰਨੀ ਹੈ। ਫਿਰ ਫਰੇਟ ਜੇ ਆਪਾਂ ਲਾਈਏ, ਡਿਵਾਈਡ ਕਰੀਏ, ਆਪਾਂ 20 ਨਗਾਂ ਦੇ ਵਿੱਚ ਡਿਵਾਈਡ ਕਰਾਂਗੇ, ਉਹ ਕਰਨੇ 1000 ਨਗਾਂ ਦੇ ਵਿੱਚ ਡਿਵਾਈਡ, ਤਾਂ ਉਹਨਾਂ ਨੂੰ ਕਿੰਨਾ ਜ਼ਿਆਦਾ ਸਸਤਾ ਪੈ ਜਾਂਦਾ ਹੈਗਾ, ਕਿਉਂਕਿ ਫਰੇਟ ਚੀਜ਼ ਦੀ ਸਸਤੀ ਪੈ ਜਾਂਦੀ ਹੈ। ਤਾਂ ਹੀ ਅਗਲਾ ਇੰਡੀਆ ਦੇ ਵਿੱਚੋਂ ਬੈੱਡ ਮੰਗਵਾਉਂਦਾ ਗਾ, ਇੰਡੀਆ ਦੇ ਵਿੱਚੋਂ Furniture ਮੰਗਵਾਉਂਦਾ ਗਾ, ਕਿ ਆਪਾਂ ਨੂੰ ਸਸਤਾ ਵੀ ਪਵੇ। ਡਾਇਰੈਕਟ ਤੁਸੀਂ ਜਿਵੇਂ ਅਸੀਂ ਹੋਲਸੇਲ ਕਰਦੇ ਹਾਂ, ਅਸੀਂ ਚੀਜ਼ ਬਣਾ ਕੇ, ਜਿਵੇਂ ਫੈਕਟਰੀ ਹੈ, ਬਣਾ ਕੇ ਵੇਚਦੇ ਹਾਂ, ਅਗਲਾ ਡਾਇਰੈਕਟ ਸਾਨੂੰ ਮਤਲਬ ਜੋ ਬਣਾਉਂਦਾ ਗਾ ਹੋਲਸੇਲ ਉਹਨਾਂ ਨੂੰ ਮਿਲ ਜਾਂਦਾ ਗਾ, ਤੇ ਸਸਤਾ ਵੀ ਪਵੇ ਉੱਧਰ ਮੰਗਵਾ ਕੇ ਵੀ।
ਹੂੰ।
ਤਾਂ ਕਰਕੇ ਚਾਈਨਾ ਨਾਲੋਂ ਅਗਲਾ ਇੰਡੀਆ ਦੀ ਚੀਜ਼ ਲੈਣੀ ਜ਼ਿਆਦਾ ਪ੍ਰੈਫਰ ਕਰਦਾ ਗਾ, ਵੀ ਸਸਤਾ ਪਊ ਤੇ ਕਸਟਮਾਈਜੇਸ਼ਨ ਹੋ ਸਕਦੀ ਹੈ।
ਠੀਕ ਹੈ। ਠੀਕ। ਤੇ ਜਿਹੜੇ ਵੀਰੇ ਇੱਥੋਂ ਤੋਂ ਲੈ ਕੇ ਉੱਥੇ ਜਾਣ ਦਾ ਖਰਚਾ ਗਾ, ਇਹ ਫਿਰ ਕਸਟਮਰ ਦਾ ਉੱਪਰ ਨਹੀਂ ਲੰਘ ਜਾਂਦਾ ਰੇਟ ਇਹ ਚੀਜ਼ ਨੂੰ ਲੈ ਕੇ?
ਹਾਂਜੀ ਜੇ ਮੈਂ ਮਤਲਬ ਵੀ ਰਫਲੀ ਦੀ ਗੱਲ ਕਰਾਂ, ਮਤਲਬ ਮੇਰੇ ਨਾਲ ਕਈ ਸਟੋਰ ਵੀ ਜੁੜੇ ਹੋਏ ਨੇ ਤੇ ਸਟੋਰ ਵੀ ਕਈ ਜੁੜੇ ਹੋਏ ਨੇ, ਉਹਨਾਂ ਦਾ ਕੀ ਸਿਸਟਮ ਹੈ ਕਿ ਸਪੋਜ਼ ਮੈਂ ਕੋਈ ਬੈੱਡ ਉਹਨੂੰ 50,000 ਰੁਪਏ ਦਾ ਲਾਤਾ, ਠੀਕ ਹੈ ਜੀ, ਉਹਨਾਂ ਨੂੰ ਫਰੇਟ ਵਗੈਰਾ, ਮੰਨ ਲਓ ਫਰੇਟ ਉਹਨਾਂ ਨੂੰ ਲੱਗ ਗਈ 20,000 ਰੁਪਏ ਫਰੇਟ ਲੱਗ ਗਈ, ਸਾਰਾ ਕਿਰਾਇਆ ਭਾੜਾ ਬੰਨ ਕੇ ਆਪਾਂ ਐਵਰੇਜ ਦੇਖਾਂਗੇ, ਇੱਕ ਪ੍ਰੋਡਕਟ ਦੀ ਇੰਨੀ ਐਵਰੇਜ ਆ ਗਈ, 20,000 ਰੁਪਏ ਆਪਣੀ ਐਵਰੇਜ ਆ ਗਈ, ਠੀਕ ਹੈ ਨਾ।
ਠੀਕ ਹੈ। ਹਾਂਜੀ। ਹਾਂਜੀ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਤੇ ਉਹਨਾਂ ਨੇ ਕੀ ਕਰਨਾ, 70,000 ਰੁਪਏ ਚੀਜ਼ ਪੈ ਗਈ, ਉਹਨਾਂ ਸਟੋਰ ਤੇ ਸਿੱਧਾ ਲਾਉਣੀ ਹੈ 1,40,000 ਰੁਪਏ ਦੀ। ਮਤਲਬ ਇੰਨੇ ਕੁ ਉੱਧਰ ਮਾਰਜਨ ਹੈਗੇ ਨੇ, ਇੰਨੇ ਕੋਲੇ ਉੱਧਰ ਹੈਗੇ ਨੇ ਕਿ ਬੰਦਾ ਚੀਜ਼ ਡਬਲ ਕਰਕੇ ਆਰਾਮ ਨਾਲ ਵੇਚ ਸਕਦਾ। ਜੇ ਮਤਲਬ ਕੋਈ ਇਹ ਵੀਡੀਓ ਕੋਈ ਆਪਣਾ ਭਾਈ ਭੈਣ ਨਵਾਂ ਗਿਆ ਹੋਇਆ ਦੇਖ ਰਿਹਾ ਹੋਊਗਾ, ਉਹਨਾਂ ਨੇ Furniture ਦਾ ਕੰਮ ਕਰਨਾ ਗਾ, ਤਾਂ ਉਹ ਵੀ ਕਰ ਸਕਦੇ ਨੇ, ਉਹ ਵੀ ਸਾਡੇ ਤੋਂ ਸਮਾਨ ਮੰਗਵਾ ਸਕਦੇ ਨੇ।
ਹੂੰ ਹੂੰ ਇਕੱਠਾ Furniture ਵੀ ਮੰਗਵਾ ਸਕਦੇ ਨੇ।
ਹਾਂ, ਇਕੱਠਾ Furniture ਵੇਚਣ ਨੂੰ ਵੀ ਮੰਗਵਾ ਸਕਦੇ ਨੇ। ਜਿਹੜਾ ਬੰਦਾ ਘਰਾਂ ਵਾਸਤੇ ਮੰਗਵਾਊ ਤਾਂ ਮੋਟਾ ਫਾਇਦਾ ਹੋਊਗਾ ਹੀ ਹੋਊਗਾ, ਕੋਈ ਚੱਕਰ ਨਹੀਂ ਹੈਗਾ।
ਠੀਕ। ਤੇ ਇੱਕ ਬਈ ਇੱਕ ਇਹ ਗੱਲ ਘੱਟ ਸਮਝ ਆਉਂਦੀ ਹੈ ਵੀ ਇੱਕ ਛੋਟਾ ਕੰਟੇਨਰ ਹੁੰਦਾ, ਇੱਕ ਵੱਡਾ ਕੰਟੇਨਰ ਹੁੰਦਾ ਗਾ, ਵੀ ਇਹਦੇ ਵਿੱਚ ਕੋਈ ਜ਼ਿਆਦਾ ਫਰਕ ਹੁੰਦਾ ਗਾ ਰੇਟ ਦੀ ਗੱਲ ਕਰੀਏ ਆਪਾਂ?
ਹਾਂ ਬਈ, ਜਿਵੇਂ ਹੁਣ ਜੇ ਆਪਾਂ ਆਸਟ੍ਰੇਲੀਆ ਦੇ ਇੱਕ ਸਪੋਜ਼ ਪੋਰਟ ਦੀ ਗੱਲ ਕਰ ਲਈਏ, ਮੰਨ ਲਓ 20 ਫੁੱਟ ਕੰਟੇਨਰ ਦਾ ਸਪੋਜ਼ ਮੈਲਬਰਨ ਦਾ ਅੱਜ ਚੱਲਦਾ ਗਾ 2 ਕੁ ਲੱਖ ਰੁਪਈਆ ਚੱਲਦਾ ਗਾ, ਠੀਕ ਹੈ।
ਹਾਂ।
ਤੇ ਜਿਹੜਾ ਉੱਥੇ ਇਹ ਜਿਹੜਾ ਫਰੇਟ ਹੁੰਦਾ, ਇਹ ਬਰਨਾਲੇ ਤੋਂ ਲੈ ਕੇ ਮੈਲਬਰਨ ਪੋਰਟ ਤੱਕ ਦਾ ਰੇਟ ਹੁੰਦਾ।
ਠੀਕ।
ਜਦੋਂ ਕੰਟੇਨਰ ਮੈਲਬਰਨ ਪੋਰਟ 'ਤੇ ਪਹੁੰਚ ਗਿਆ, ਉਹ ਤੋਂ ਬਾਅਦ ਵੀ ਕਈ ਤਰ੍ਹਾਂ ਦੇ ਖਰਚੇ ਲੱਗਦੇ ਹੁੰਦੇ ਨੇ। ਕਈ ਸਟੋਰ ਇਹ ਦੱਸਦੇ ਨਹੀਂ ਹੁੰਦੇ, ਕਈ ਸਟੋਰ ਕਸਟਮਰ ਨੂੰ, ਜੋ ਕਸਟਮਰ ਕਾਲ ਕਰੂ, ਹਾਂਜੀ ਮੈਲਬਰਨ ਦਾ ਕਿੰਨਾ ਖਰਚਾ ਗਾ, ਅਗਲਾ ਫਰੇਟ ਦੱਸ ਦੂਗਾ, ਅਗਲੀ ਗੱਲ ਕਈ ਵਾਰ ਬੰਦਾ ਨਹੀਂ ਦੱਸਦਾ। ਜਿਵੇਂ ਅਗਲੇ ਵੀ ਕਈ ਖਰਚੇ ਹੁੰਦੇ ਨੇ, ਜਿਵੇਂ custom clearance, line clearance, warehouse charges, ਅਗਲੇ ਦੇ ਘਰ ਤੱਕ ਦੀ ਟਰਾਂਸਪੋਰਟੇਸ਼ਨ ਹੋ ਗਈ, ਕਈ ਤਰ੍ਹਾਂ ਦੇ ਖਰਚੇ ਹੁੰਦੇ ਨੇ। ਤਕਰੀਬਨ 20 ਫੁੱਟੇ ਦੇ ਮਗਰ 2 ਕੁ ਲੱਖ ਰੁਪਏ, ਉਹ 2.5 ਤੋਂ 3 ਲੱਖ ਰੁਪਏ ਬੰਦਾ ਪਹੁੰਚਣ ਤੋਂ ਬਾਅਦ ਲੱਗ ਜਾਂਦਾ ਗਾ, ਠੀਕ ਹੈ ਜੀ।
ਠੀਕ ਹੈ।
ਜੇ ਆਪਾਂ ਇਹ ਤਾਂ ਹੋ ਗਿਆ 20 ਫੁੱਟ ਦਾ ਖਰਚਾ, ਜੇ ਆਪਾਂ ਇਹਨੂੰ 2 ਦੇ ਨਾਲ ਮਲਟੀਪਲਾਈ ਕਰ ਲਈਏ, ਮਤਲਬ ਆਪਾਂ 40 ਫੁੱਟ ਦਾ ਕੰਟੇਨਰ ਕਰ ਲਈਏ ਜਾਂ ਦੋ 20 20 ਦੇ ਕਰ ਲਈਏ, ਤਾਂ ਉਹ 10 ਲੱਖ ਰੁਪਏ ਬਣਦਾ ਗਾ, ਠੀਕ ਹੈ ਨਾ।
ਠੀਕ ਹੈ। ਹੂੰ। ਹਾਂ। ਹਾਂ।
ਪਰ ਜੇ ਤੁਸੀਂ ਇਕੱਠਾ 40 ਫੁੱਟ ਦਾ ਇੱਕ ਕੰਟੇਨਰ ਕਰਦੇ ਹੋ, ਉਹ ਤਕਰੀਬਨ ਤੁਹਾਡਾ 7 ਤੋਂ 8 ਲੱਖ ਰੁਪਏ ਦੇ ਵਿੱਚ ਖਰਚਾ ਪੈ ਜਾਊਗਾ।
ਹਾਂ।
ਮਤਲਬ 2 ਤੋਂ 2.5 ਲੱਖ ਰੁਪਏ ਦਾ ਫਾਇਦਾ ਤਾਂ ਕੰਟੇਨਰ ਮੈਂ ਡੈਫੀਨੇਟਲੀ ਹੁੰਦਾ ਹੀ ਹੈ।
ਠੀਕ ਹੈ।
ਤੇ ਜਿਵੇਂ ਕੈਨੇਡਾ, USA ਜਿੱਥੋਂ ਦੀਆਂ ਫਰੇਟਾਂ ਥੋੜ੍ਹੀਆਂ ਜ਼ਿਆਦਾ ਨੇ, ਉਹ ਤੋਂ ਹੋਰ ਵੀ ਵੱਧ ਫਾਇਦਾ ਹੋ ਜਾਂਦਾ।
ਠੀਕ ਹੈ, ਵੀ ਮੰਨ ਕੇ ਚੱਲ ਵੀ ਦੋ ਘਰ ਜੇ ਰਲ ਕੇ ਵੀ ਆਰਡਰ ਕਰਨਗੇ ਤਾਂ ਵੀ ਉਹ ਵੀ ਜ਼ਿਆਦਾ ਬਚਤ ਹੋ ਸਕਦੀ ਹੈ ਪੈਸਿਆਂ ਦੀ, ਹਨਾ, ਵੀ ਇੱਕ ਦੇ ਨਾਲੋਂ ਅਗਲਾ ਜੇ ਦੋ ਘਰ ਰਲ ਕੇ ਖਰੀਦ ਸਕਦੇ ਆ, ਹਨਾ।
ਹਾਂਜੀ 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 ਹਾਂ। ਹਾਂਜੀ ਹਾਂ ਹਾਂ ਹਾਂ।
ਤੇ ਇਹ ਤਾਂ ਹੋ ਗਈ ਵੀਰੇ। ਤੇ ਇੱਕ ਜੇ ਆਪਾਂ ਗੱਲ ਕਰੀਏ ਵੀ ਆਪਣੇ ਪਿੰਡਾਂ ਨਾਲੋਂ ਵੀ ਦੂਸਰੇ ਪਿੰਡ ਦੇ ਵਿੱਚ ਆਪਾਂ ਕੋਈ ਵੀ ਛੋਟੀ ਚੀਜ਼ ਭੇਜ ਦਈਏ, ਕੁਰਸੀਆਂ ਭੇਜ ਦਈਏ, ਉਹਨਾਂ ਦਾ ਵੀ ਹੁੰਦਾ ਖਤਰਾ ਥੋੜ੍ਹਾ ਜਿਹਾ ਵੀ ਡੈਮੇਜ ਨਾ ਹੋ ਜੇ ਚੀਜ਼।
ਹਾਂਜੀ ਹਾਂ। ਹਾਂਜੀ ਹਾਂ ਹਾਂਜੀ।
ਵੀ ਕਿਵੇਂ ਤੁਸੀਂ ਸ਼ੋਰਟੀ ਨਾਲ ਭੇਜ ਦਿੰਦੇ ਹੋ ਇਹਨਾਂ?
ਬਈ ਇੱਕ ਤਾਂ ਐਕਸਪੀਰੀਅੰਸ ਹੈ, ਮਤਲਬ ਬਹੁਤ ਟਾਈਮ ਹੋ ਗਿਆ ਐਕਸਪੋਰਟ ਕਰਦੇ ਨੂੰ ਸਾਨੂੰ, ਠੀਕ ਹੈ ਨਾ। ਤੇ ਜਿਹੜਾ ਸਾਡਾ ਸਟਾਫ ਹੈ ਉਹ ਵੀ ਵੈਲ ਐਕਸਪੀਰੀਅੰਸ ਸਟਾਫ ਹੈ, ਉਹਨੂੰ ਪਤਾ ਲੋਡਿੰਗ ਕਿਵੇਂ ਕਰਨੀ ਹੈ, ਪੈਕਿੰਗ ਕਿਵੇਂ ਕਰਨੀ ਹੈ।
ਹੂੰ ਹੂੰ।
ਜੇ ਮੈਂ ਪ੍ਰੋਡਕਟ ਦੀ ਗੱਲ ਕਰਾਂ, ਜਿਹੜੀ ਉਹ ਪੈਕਿੰਗ ਹੁੰਦੀ ਹੈ, ਉਹ 3 ਤੋਂ 4 ਲੇਅਰਾਂ ਦੇ ਵਿੱਚ ਪੈਕਿੰਗ ਹੁੰਦੀ ਹੈ।
ਠੀਕ।
ਪਹਿਲਾਂ ਲੈਮੀਨੇਸ਼ਨ ਹੁੰਦੀ ਹੈ, ਫਿਰ EP ਲੱਗਦੀ ਹੈ, ਨੈਟਲੋਨ ਲੱਗਦੀ ਹੈ। ਨੈਟਲੋਨ ਜਿਵੇਂ ਆਹ ਵਾਈਟ ਦੇ ਕਲਰ ਵਾਲਾ, ਜਿਵੇਂ ਇਸ ਤਰ੍ਹਾਂ ਦਾ ਮਟੀਰੀਅਲ ਹੋ ਗਿਆ, ਨੈਟਲੋਨ ਲੱਗਦੀ ਹੈ।
ਠੀਕ ਹੈ। ਓਕੇ।
ਤੇ ਉਸ ਤੋਂ ਬਾਅਦ ਫਿਰ ਗੱਤਾ ਲੱਗਦਾ ਗਾ, ਫਿਰ ਉਸ ਤੋਂ ਬਾਅਦ ਫਿਰ ਮਤਲਬ ਲੈਮੀਨੇਸ਼ਨ ਰੋਲ ਲੱਗਦਾ ਗਾ।
ਠੀਕ ਹੈ।
ਮਤਲਬ ਜਿਵੇਂ ਮਰਜ਼ੀ, ਜਿਵੇਂ ਮੈਂ ਕਹਿੰਦਾ ਬੰਦਾ ਲਿਜਾ ਕੇ ਐਂ ਵੀ ਸਿੱਟੀ ਚੱਲੇ, ਹਾਂ ਐਂ ਵੀ ਸਿੱਟੀ ਚੱਲੇ ਵੀ, ਮਤਲਬ ਕੋਈ ਚੱਕਰ ਨਹੀਂ ਹੈਗਾ।
ਹਾਂ, ਇਹਦਾ ਗੁੱਦ ਗਦੈਲੀ ਲੱਗ ਗਿਆ ਉੱਤੇ। ਹਾਂ।
ਜੇ ਲੋਡ ਕਰਨਾ ਹੈਗਾ ਤਾਂ ਵੀ ਕੋਈ ਬੰਦਾ ਡੈਮੇਜ ਨਹੀਂ ਹੁੰਦਾ।
ਹਾਂ।
ਕੰਟੇਨਰ 'ਚ ਚਲੋ ਡੈਮੇਜ ਹੋਣਾ ਹੀ ਕੀ ਹੈ।
ਠੀਕ ਹੈ।
ਬਾਕੀ ਜਿਵੇਂ ਹੁਣ ਛੋਟੀਆਂ ਛੋਟੀਆਂ ਗੱਲਾਂ, ਜਿਵੇਂ ਪੈਰ ਪੂਰ ਖੋਲ੍ਹ ਕੇ ਭੇਜਣੇ, ਜਾਂ ਜਿਵੇਂ ਹੁਣ ਕਾਰਨਰ ਕਈ ਵਾਰ ਡੈਮੇਜ ਹੋ ਜਾਂਦੇ ਨੇ, ਉੱਥੋਂ ਕੋਈ ਗੱਤਾ ਵਗੈਰਾ ਜ਼ਿਆਦਾ ਲਾ ਦੇਣਾ, ਤੇ ਵੀ ਮਤਲਬ ਕੁਛ ਇਸ ਤਰ੍ਹਾਂ ਦੀਆਂ ਗੱਲਾਂ ਐਕਸਪੀਰੀਅੰਸ ਦੇ ਨਾਲ ਪਤਾ ਲੱਗਦੀਆਂ ਗੀਆਂ।
ਹਾਂ। ਠੀਕ ਹੈ। ਠੀਕ ਹੈ।
ਬਾਕੀ ਇਹ ਲੱਕੜ ਦੇ ਪੈਲੇਟਾਂ ਦੇ ਵਿੱਚ ਅਸੀਂ ਮਾਰਬਲ ਤੇ ਗਲਾਸ ਵਗੈਰਾ ਭੇਜਦੇ ਹਾਂ। ਪਹਿਲਾਂ ਮਤਲਬ ਲਾਂਭੇ ਆ ਜਾਂਦੇ, ਕਈ ਵਾਰ ਮਾਰਬਲ ਟੁੱਟ ਜਾਂਦਾ ਸੀ, ਗਲਾਸ ਟੁੱਟੇ, ਹੁਣ ਕੋਈ ਇਸ ਤਰ੍ਹਾਂ ਦੀ ਦਿੱਕਤਾਂ ਨਹੀਂ ਆਉਂਦੀਆਂ।
ਅੱਛਾ। ਅੱਛਾ, ਠੀਕ ਹੈ ਜੀ। ਤੇ ਵੀਰੇ, ਇਹ ਕੋਈ ਆਰਡਰ ਕਰਨਾ ਤਾਂ ਨਹੀਂ ਜ਼ਿਆਦਾ ਮੁਸ਼ਕਿਲ ਹੈਗਾ, ਵੀ ਆਪਾਂ ਕਹਿ ਦਈਏ ਵੀ ਜ਼ਿਆਦਾ ਆਰਡਰ ਕਰਨ ਦੇ ਵਿੱਚ ਮੁਸ਼ਕਿਲ ਆਉਂਦੀ ਹੈ?
ਮੈਂ ਕਹਿੰਦਾ ਇਹਦੇ ਨਾਲੋਂ ਵੱਧ ਆਸਾਨ ਹੀ ਕੁਛ ਨਹੀਂ ਹੋ ਸਕਦਾ।
ਹਾਂ।
ਖੈਰ ਬਾਕੀ ਅੱਜ ਤੱਕ ਸਾਰਿਆਂ ਨੂੰ Amazon Flipkart 'ਤੇ ਆਈਟਮ ਆਰਡਰ ਕਰਨੀ ਆਉਂਦੀ ਹੈ।
ਹਾਂ ਹਾਂ, ਇਹ ਤਾਂ
ਸਾਡਾ Furniture ਆਰਡਰ ਕਰਨਾ ਤੇ ਬਾਹਰਲੇ ਮੁਲਕ ਦੇ ਵਿੱਚ ਮੰਗਵਾਉਣਾ ਹੋਰ ਵੀ ਜ਼ਿਆਦਾ ਆਸਾਨ ਹੈ। ਬੰਦੇ ਨੂੰ ਜਦੋਂ ਬੰਦਾ ਸੋਚਦਾ, ਬੰਦਾ ਕਹਿੰਦਾ ਪਤਾ ਨਹੀਂ ਕਿੰਨਾ ਕੁ ਉਲਝਾਊ ਪ੍ਰੋਸੈਸ ਹੋਊਗਾ।
ਹਾਂ ਹਾਂ, ਉਹੀ ਹੁੰਦਾ ਵੀ ਪੀਜ਼ਾ ਡਿਲੀਵਰੀ ਕਰਨ ਨਾਲੋਂ ਵੀ ਸੌਖਾ।
ਹਾਂ ਵੀ ਬੰਦਾ, ਹਾਂ ਹਾਂ ਵੀ ਪੀਜ਼ਾ ਡਿਲੀਵਰੀ ਨਾਲੋਂ ਵੀ ਸੌਖਾ, ਸਹੀ ਗੱਲ ਹੈ। ਹਜੇ ਆਪਾਂ ਜ਼ੋਮੈਟੋ ਤੋਂ ਤਾਂ ਉਲਝ ਜਾਂਗੇ ਵੀ ਆਪਾਂ ਕੀ ਮੰਗਾਈਏ ਕੀ ਨਾ ਮੰਗਾਈਏ।
ਹਾਂ ਹਾਂ, ਉਲਝ ਜਾਂਗੇ। ਹਾਂ
ਖੈਰ ਸਿਲੈਕਸ਼ਨ ਤਾਂ ਇਹਦੀ ਵੀ ਔਖੀ ਹੈ।
ਹਾਂ
ਤੇ ਬੰਦੇ ਨੇ ਕੀ ਕਰਨਾ ਗਾ, ਮਤਲਬ ਪਹਿਲਾਂ ਤਾਂ ਬੰਦਾ ਸਾਨੂੰ ਪਹਿਲਾਂ ਬੰਦਾ ਦੇਖਿਆ ਉਹਦਾ ਬਜਟ ਵੀ, ਅਗਲੇ ਸੋਚਣਾ ਵੀ ਸਾਡੇ ਬਜਟ ਦੇ ਵਿੱਚ ਸਿਸਟਮ ਪੈਂਦਾ ਕਿ ਨਹੀਂ ਪੈਂਦਾ।
ਹਾਂ।
ਅਗਲੇ ਕਰੇ ਸਾਨੂੰ ਪੋਰਟ ਦੱਸੇ ਆਪਦਾ, ਤੇ ਅਗਲਾ ਸਾਨੂੰ ਆਪਦੇ ਘਰ ਦਾ ਐਡਰੈਸ ਦੱਸੇ।
ਹੂੰ।
ਅਗਲੇ ਨੂੰ ਅਸੀਂ ਪੋਰਟ ਦਾ ਖਰਚਾ ਵੀ ਦੱਸ ਦਾਂਗੇ, ਅਸੀਂ ਅਗਲੇ ਨੂੰ ਘਰ ਤੱਕ ਦਾ ਖਰਚਾ ਵੀ ਦੱਸ ਦਾਂਗੇ। ਅਸੀਂ ਅਗਲੇ ਨੂੰ ਦੱਸਦੇ ਵੀ ਭਾਈ ਤੁਹਾਡਾ 5 ਲੱਖ ਰੁਪਏ ਦਾ ਸਾਰਾ ਟੋਟਲ ਖਰਚਾ ਹੋਊਗਾ, ਅਸੀਂ ਅਗਲੇ ਨੂੰ ਫੁੱਲ ਦੱਸਤਾ।
ਠੀਕ ਠੀਕ।
ਤੇ ਬੰਦਾ ਕਹਿੰਦਾ ਵੀ ਹਾਂ, ਬੰਦਾ ਕੈਲਕੂਲੇਸ਼ਨ ਕਰੂ ਵੀ ਹਾਂ ਵੀ ਓਕੇ ਹੈ, ਕੋਈ ਚੱਕਰ ਨਹੀਂ ਹੈਗਾ।
ਹੂੰ
ਤੇ ਬੰਦਾ ਕੀ ਕਰੇ ਵੀ ਸਾਡੇ ਡਿਜ਼ਾਈਨਸ ਤੇ ਲਿਮਟਿਡ ਨਹੀਂ ਰਹਿਣਾ ਅਗਲੇ ਨੇ, ਠੀਕ ਹੈ ਨਾ?
ਹੂੰ
ਜੋ ਅਸੀਂ ਡਿਜ਼ਾਈਨ ਦਾਂਗੇ ਉਹ 'ਤੇ ਜਮਾਂ ਲਿਮਟਿਡ ਨਹੀਂ ਰਹਿਣਾ। ਨੈੱਟ ਬਹੁਤ ਵੱਡਾ, ਬਹੁਤ ਸਾਰੀ ਦੁਨੀਆ ਆ ਜਾਂਦੀ ਹੈ, ਜਿੱਥੋਂ ਮਰਜ਼ੀ ਬੰਦਾ ਡਿਜ਼ਾਈਨ ਚੱਕੇ, ਤੇ ਸਾਡੇ ਪੇਜ ਤੋਂ ਚੱਕੇ, ਕਿਸੇ ਹੋਰ ਦੇ ਪੇਜ ਤੋਂ ਚੱਕੇ, ਪਿੰਟਰੈਸਟ ਤੋਂ ਚੱਕੇ, ਜਾਂ ਆਪਦੇ ਕਿਸੇ ਨੀਅਰ ਬਾਏ ਸਟੋਰ ਤੋਂ ਡਿਜ਼ਾਈਨ ਚੱਕੇ।
ਹੂੰ। ਬਹੁਤ
ਉਹ ਡਿਜ਼ਾਈਨ ਪਹਿਲਾਂ ਬੰਦਾ ਸਾਰੇ ਸ਼ਾਰਟ ਲਿਸਟ ਕਰ ਲੇ, ਠੀਕ ਹੈ ਨਾ ਗੱਲ?
ਠੀਕ ਹੈ।
ਸ਼ਾਰਟ ਲਿਸਟ ਕਰਕੇ ਸਾਨੂੰ ਸਾਰੇ ਡਿਜ਼ਾਈਨ ਭੇਜ ਦੇ, ਫਿਰ ਆਪਾਂ ਕਾਲ 'ਤੇ ਗੱਲ ਕਰ ਲਾਂਗੇ, ਦੱਸ ਦੇ ਵੀ ਆਹ ਬੈੱਡ ਦਾ ਡਿਜ਼ਾਈਨ ਆਪਾਂ ਐਂ ਕਰਨਾ, ਆਹ ਬੈੱਡ ਦਾ ਡਿਜ਼ਾਈਨ ਐਂ ਕਰਨਾ। ਅਸੀਂ ਅਗਲੇ ਨੂੰ ਮਟੀਰੀਅਲ ਦੇ ਨਾਲ ਇੱਕ ਪ੍ਰੋਪਰ ਕੋਸਟ ਦੱਸ ਦਾਂਗੇ ਵੀ ਆਹ ਜਿਹੜੀ ਚੀਜ਼ ਹੋਊਗੀ ਤੁਹਾਡੀ ਇੰਨੇ ਦੀ ਪਊਗੀ। ਬੰਦੇ ਨੇ ਜਦੋਂ ਓਕੇ ਕਰਤਾ ਵੀ ਹਾਂ, ਅਸੀਂ ਸਾਰਾ ਸਮਝਾਤਾ ਵੀ ਆਹ ਇਹਦੇ 'ਤੇ ਆਹ ਖਰਚਾ ਹੋਊ, ਆਹ ਖਰਚਾ ਹੋਊਗਾ, ਬੰਦੇ ਨੇ ਜਦੋਂ ਓਕੇ ਕਰਤਾ ਵਾ Furniture ਫਿਰ ਬਣਨ ਲੱਗ ਜਾਣਾ ਗਾ। ਜਦੋਂ ਸਾਰਾ Furniture ਰੈਡੀ ਹੋ ਗਿਆ ਤੇ ਜਿਵੇਂ ਪੇਮੈਂਟ ਪ੍ਰੋਸੈਸ ਵਗੈਰਾ ਹੁੰਦਾ, ਜੋ Furniture ਲੋਡ ਹੋਊਗਾ ਬੰਦਾ ਉਦੋਂ ਕਰ ਸਕਦਾ। ਬਾਕੀ ਦੀ ਪੇਮੈਂਟ ਹੈ ਜਿਹੜੀ ਫਰੇਟ ਵਗੈਰਾ ਦੀ ਹੈ, ਉਹ ਜਦੋਂ ਆਪਣੇ ਸ਼ਿਪ ਦੇ ਵੈਸਲ ਉਰੋਂ ਲੋਡ ਹੋ ਗਿਆ, ਇੰਡੀਆ ਤੋਂ ਚੱਲ ਪਿਆ, ਅਗਲੇ ਟਰੈਕਿੰਗ ਆਈਡੀ ਆ ਜੂ, ਕੰਟੇਨਰ ਟਰੈਕ ਕਰ ਸਕਦਾ, ਬਾਕੀ ਦੀ ਪੇਮੈਂਟ ਅਗਲਾ ਉਦੋਂ ਕਰ ਸਕਦਾ। ਬੰਦੇ ਨੇ ਮਤਲਬ ਦਿਮਾਗ ਹੀ ਸਿਸਟਮ ਬਣਾਉਣਾ ਗਾ, ਮਾਈਂਡ ਨੂੰ ਆਪਦੇ ਉਸ ਤਰ੍ਹਾਂ ਬਣਾਉਣਾ, ਆਪਾਂ ਚੀਜ਼ ਬਣਾਉਣੀ ਮੰਗਾਉਣੀ ਹੈ, ਵੀ ਔਖਾ ਔਖਾ ਕੁਛ ਨਹੀਂ ਹੈਗਾ।
ਚਲੋ
ਬਾਕੀ ਅਸੀਂ ਹਰ ਤਰ੍ਹਾਂ ਦੀ ਹੈਲਪ ਕਰਾਂਗੇ ਜਦੋਂ ਵੀ।
ਹਾਂ, ਠੀਕ ਹੈ। ਤੇ ਇਹ ਤਾਂ ਪ੍ਰੋਸੈਸ ਸਾਰਾ ਆਪਣਾ ਹੀ ਹੈਗਾ ਜਿਹੜਾ ਭੇਜਣ ਤੱਕ ਦਾ? ਹਾਂ,
ਹਾਂਜੀ ਹਾਂ, ਸਾਰਾ ਆਪਣੇ, ਮਤਲਬ ਅਸੀਂ ਪੋਰਟ ਤੱਕ ਦੀ ਸਰਵਿਸ ਵੀ ਦਿੰਦੇ ਹਾਂ, ਕਸਟਮਰ ਅੱਗੇ ਘਰ ਤੱਕ ਆਪੇ ਲਿਜਾ ਸਕਦਾ ਗਾ, ਕਸਟਮ ਕਲੀਅਰੈਂਸ ਵਗੈਰਾ ਆਪੇ ਕਰਵਾ ਸਕਦਾ, ਤੇ ਅਸੀਂ ਘਰ ਤੱਕ ਦੀ ਸਰਵਿਸ ਵੀ ਮਤਲਬ ਬਿਹਤਰ ਦਿੰਦੇ ਹਾਂ।
ਠੀਕ ਹੈ। ਠੀਕ ਹੈ।
ਔਖੀ ਹੁੰਦੀ ਥੋੜ੍ਹੀ ਜਿਹੀ ਘਰ ਤੱਕ ਦੀ ਸਰਵਿਸ ਦੇਣੀ, ਪਰ ਉਹ ਵੀ ਮਤਲਬ ਸਾਡਾ ਵਧੀਆ ਐਕਸਪੀਰੀਅੰਸ ਆ ਗਿਆ, ਘਰ ਤੱਕ ਦੀ ਵਧੀਆ ਸਰਵਿਸ ਦੇ ਦਿੰਦੇ।
ਹਾਂ ਹਾਂ, ਵੀ ਹਾਂ, ਹੁਣ ਜ਼ਿਆਦਾ ਉਲਝਣ ਤਾਂ ਨਹੀਂ ਕਰਨ ਦੀ ਲੋੜ ਨਹੀਂ। ਆਪਣਾ ਫੋਨ ਚੱਕੋ, ਤੁਹਾਡੇ ਪਾਸ ਕੋਈ ਚਾਹੇ ਛੋਟਾ ਫੋਨ ਪਿਆ ਚਾਹੇ ਵੱਡਾ ਫੋਨ ਪਿਆ, ਚੱਕ ਕੇ ਹੁਣੀ ਨੰਬਰ ਡਾਇਲ ਕਰੋ। ਨੰਬਰ ਦੱਸ ਦਿਓ ਜੀ ਫਿਰ।
ਹਾਂਜੀ ਬਾਈ, ਸਾਡਾ ਸਟੋਰ ਦਾ ਨੰਬਰ ਹੈ 98042 42042। ਬਾਕੀ ਮੇਰਾ ਪਰਸਨਲ ਨੰਬਰ 8000 1083। ਤੇ ਫਰੇਟ ਵਗੈਰਾ ਪੁੱਛਣਾ ਤੁਸੀਂ ਉਹ 'ਤੇ ਪੁੱਛ ਸਕਦੇ ਹੋ। ਬਾਕੀ ਇਹ ਸਾਡੇ ਸ਼ੋਰੂਮ ਬਰਨਾਲਾ ਵੁੱਡਸ 'ਤੇ ਵਿਜ਼ਿਟ ਕਰ ਸਕਦੇ ਹੋ, ਜੋ ਕਿ ਬੱਸ ਸਟੈਂਡ ਦੇ ਕੋਲ ਹੈ ਬਰਨਾਲੇ ਦੇ ਵਿੱਚ।
Thank you.